ਕਿੱਥੇ ਲਾਇਆ ਸਭ ਤੋਂ ਵੱਡੀ ਗੱਲ ਇਹ ਆ ਕੈਪਟਨ ਮਰਿੰਦਰ ਸਿੰਘ ਕਾਨੂੰਨੀ ਗਰੰਟੀ ਦੇਣ ਪੰਜਾਬ ਵਿੱਚ ਐਮਐਸਪੀ ਦੇਣ ਦੀ ਕਿ ਹਾਂ ਜੇ ਤੁਹਾਡੀ ਕੋਈ ਪ੍ਰਾਈਵੇਟ ਅਦਾਰਾ ਜਾਂ ਕੋਈ ਨਹੀਂ ਚੱਕਦਾ ਤਾਂ ਤੁਹਾਡੀਆਂ ਫਸਲਾਂ ਮੈਂ ਚੱਕੂੰਗਾ ਜੇ ਉਹ ਐਮਐਸਪੀ ਨਹੀਂ ਦੇ ਸਕਦਾ ਦੇ ਉਹ ਕਹਿੰਦੇ ਸਾਡੇ ਖਜ਼ਾਨੇ ਖਾਲੀ ਆ ਜੇ ਉਹ ਕਹਿੰਦੇ ਆ ਵੀ ਮੈਂ ਐਮਐਸਪੀ ਨਹੀਂ ਦੇ ਸਕਦਾ ਤੇ ਆਪਣੀ ਸਰਕਾਰ ਅੱਜ ਛੱਡੋ ਸਾਨੂੰ ਬਹੁਮਤ ਨਾਲ ਸਾਨੂੰ ਸਰਕਾਰ ਦਿਓ ਅਸੀਂ ਅੱਜ ਸ਼ਾਮ ਨੂੰ ਪੰਜਾਬ ਦੀਆਂ 23 ਦੀਆਂ 23 ਫਸਲਾਂ ਉੱਤੇ ਐਮਐਸਪੀ ਦੇਵਾਂਗੇ ਅਸੀਂ ਅੱਜ ਸ਼ਾਮ ਨੂੰ ਪੰਜਾਬ ਦੀਆਂ 23 ਦੀਆਂ 23 ਫਸਲਾਂ ਉੱਤੇ ਐਮਐਸਪੀ ਦੇਵਾਂਗੇ ਬਨਾਸਪਤੀ ਉੱਤੇ ਜਿਹਦੀ ਪਿਛਲੀ 40 ਸਾਲਾਂ ਦੀ ਜਿੱਤ ਇਹਨਾਂ ਨੇ ਐਮਐਸਪੀ ਨਹੀਂ ਦਿੱਤੀ ਉੱਤੇ ਵੀ ਦੇਵਾਂਗੇ ਕਿਵੇਂ ਭਾਜੀ ਫੁੱਲ ਰੋਡ ਠੀਕ ਹੈ ਜੀ ਉਹਨਾਂ ਦੀ ਗੱਲ ਆ ਸੋ ਪੰਜਾਬ ਦੇ ਵਾਸੀਓ ਅੱਜ ਐਮਐਸਪੀ ਦੇਣ ਨੂੰ ਸਾਡੀ ਪਾਰਟੀ ਤਿਆਰ ਆ ਅੱਜ ਅਸੀਂ ਚੈਲੰਜ ਕਰਦੇ ਆ ਕੈਪਟਨ ਉਮਰਿੰਦਰ ਸਿੰਘ ਨੂੰ ਅੱਜ ਗੱਦੀ ਛੱਡੋ ਅਸੀਂ ਅੱਜ ਹੀ ਐਮਐਸਪੀ ਦੇ ਰਹੇ ਹਾਂ ਕੱਲੀ-ਕੱਲੀ ਫਸਲ ਤੇ ਇੱਕ ਤੇ ਨਹੀਂ ਕਾਨੂੰਨੀ ਗਰੰਟੀ ਬਣਾਵਾਂਗੇ ਕਿ ਜੇ ਤੁਹਾਡਾ ਕੋਈ ਦੂਜਾ ਬੰਦਾ ਨਹੀਂ ਚੱਕਦਾ ਤੇ ਅਸੀਂ ਚੱਕਾਂਗੇ ਅਸੀਂ ਤੁਹਾਨੂੰ ਮੋਦੀ ਅੱਗੇ ਹੱਥ ਢਣ ਲਈ ਮਜਬੂਰ ਨਹੀਂ ਕਰਾਂਗੇ ਕਿ ਤੁਸੀਂ ਜਾ ਕੇ ਮੋਦੀ ਦੇ ਤਰਲੇ ਮੈਂ ਤੇ ਸਾਡੀਆਂ ਸਰਦਾਰੀਆਂ ਅਸੀਂ ਰੋਲ ਨਹੀਂ ਦਿੰਦੇ ਤੁਸੀਂ ਕਿਸਾਨਾਂ ਨੂੰ ਕਹਿ ਦ ਰਹੇ ਹੋ ਕਿ ਅਸੀਂ ਐਮਐਸਪੀ ਦੇ ਦਾਂਗੇ ਕਿਵੇਂ ਦਵੋਗੇ ਤੁਹਾਡਾ ਪਲਾਨ ਹੈ ਤੁਹਾਨੂੰ ਫੰਡਿੰਗ ਬਾਰੇ ਪਤਾ ਹੈ ਤੁਹਾਡੀ ਰਿਸਰਚ ਹੈਗੀ ਹੈ ਕਿ ਇਸ ਤਰੀਕੇ ਨਾਲ ਇਹ ਰਸਤਾ ਨਿਕਲ ਸਕਦਾ ਤੁਹਾਨੂੰ ਲੱਗਦਾ ਹੈ ਕਿ ਇਸ ਟਾਈਮ ਇਸ ਤਰੀਕੇ ਦਾ ਕੋਈ ਰਸਤਾ ਹੈ ਪੰਜਾਬ ਦੇ ਫਸਲਾਂ ਦਾ ਬਜਟ 60000 ਕਰੋੜ ਰੁਪਏ ਮੰਨਿਆ ਜਾਂਦਾ ਕੀ ਫਸਲ ਕੀਤੀ ਜਾਂਦੀ ਹੈ ਇਹਨਾਂ ਵਿੱਚ ਪਹਿਲੀ ਗੱਲ ਤਾਂ ਬਿਨਾ ਰੋਡਮੈਪ ਤੋਂ ਐਡਾ ਚੈਲੰਜ ਨਹੀਂ ਕਰ ਸਕਦੇ ਚੈਲੰਜ ਕਰ ਰਹੇ ਆ ਉਹ ਵੀ ਉਰਵਿੰਦ ਕੇਜਰੀਵਾਲ ਜੀ ਦਾ ਕਹਿਣਾ ਬਿਨਾ ਗੱਲ ਤੋਂ ਜਦੋਂ ਅਸੀਂ ਚੈਲੰਜ ਹੀ ਕਰਤਾ ਛੱਡੋ ਅਸੀਂ ਬੈਠਿਆ ਸੀਸ ਲਾਵਾਂਗੇ ਜੇ ਨਾ ਗੱਲ ਹੋਈ ਅਸੀਂ ਬੈਠਿਆ ਸੀਸ ਲਾਵਾਂਗੇ ਜੇ ਨਾ ਗੱਲ ਹੋਈ ਅਸੀਂ ਬੈਠਿਆ ਸੀਸ ਲਾਵਾਂਗੇ ਜੇ ਨਾ ਗੱਲ ਹੋਈ ਵੱਡੀ ਗੱਲ ਇਹ ਆ ਕਿ ਕੱਲੀ ਫਸਲ ਤੇ ਸ਼ਰਾਬ ਦੇ ਮਾਫੀਆ ਚੋਂ ਨਿਕਲ ਜਾਣੀ ਹੈ ਨਾ ਜੇ ਕਰਨਾਟਕ ਦੇ ਵਿੱਚ 500 ਠੇਕੇ ਤੋਂ 30000 ਕਰੋੜ ਦੀ ਕਮਾਈ ਆ ਤੇ ਸਾਡੇ 1500 ਠੇਕੇ ਤੋਂ 5000 ਦੀ 5000 ਕਰੋੜ ਦੀ ਕਮਾਈ ਕਿਉਂ ਆ ਸਾਡੇ ਤਾਂ 60000 ਕਰੋੜ ਪਲੱਸ ਹੋ ਸਕਦਾ ਕੱਲੀ ਫਸਲ ਤੇ ਇਥੋਂ ਨਿਬੜ ਗਈ ਐਮ ਐਸ ਬੀ ਤੇ ਛੋਟੀ ਮੋਟੀ ਗੱਲ ਆ ਐਮਐਸਪੀ ਦੇਣੀ ਤਾਂ ਛੋਟੀ ਮੋਟੀ ਗੱਲ ਆ ਪੰਜਾਬ ਦੇ ਵਿੱਚ ਜੇ ਦਿੱਲੀ ਦੇ ਵਿੱਚ ਬਿਜਲੀ ਮੁਫਤ ਆ ਜੇ ਦਿੱਲੀ ਦੇ ਵਿੱਚ ਪਾਣੀ ਮੁਫਤ ਆ ਜੇ ਦਿੱਲੀ ਦੇ ਵਿੱਚ ਬੱਸਾਂ ਦਾ ਕਿਰਾਇਆ ਮੁਫਤ ਆ ਜੇ ਦਿੱਲੀ ਦੇ ਵਿੱਚ ਸਿਹਤ ਸਭਾਵਾਂ ਮੁਫਤ ਨੇ ਪਤਾ ਹੀ ਨਹੀਂ ਕਿੰਨੀਆਂ ਸੈਂਕੜੇ ਸਭਾਵਾਂ ਨੇ ਉੱਥੇ ਹੋਰ ਪੰਜਾਬ ਚ ਨਹੀਂ ਹੋ ਸਕਦਾ ਦਿਲ ਕੇਜਰੀਵਾਲ ਜੀ ਦੀ ਇਹ ਡ੍ਰੀਮ ਲੈਂਡ ਆ ਉਹ ਕਹਿੰਦੇ ਇੱਥੇ ਪੁਲਿਸ ਵੀ ਮੇਰੇ ਮੇਰੇ ਨਾਲ ਹੋਊਗੀ ਮੇਰੀ ਮਰਜ਼ੀ ਨਾਲ ਮੈਂ ਜਿਹਨੂੰ ਜੀ ਕਰਦਾ ਗੱਲਾਂ ਦੀ ਛੱਡੋ ਕੌਣ ਧਰਨਾ ਲਾਇਆ ਕਿੱਥੇ ਲਾਇਆ ਸਭ ਤੋਂ ਵੱਡੀ ਗੱਲ ਇਹ ਆ ਕੈਪਟਨ ਮਰਿੰਦਰ ਸਿੰਘ ਕਾਨੂੰਨੀ ਗਰੰਟੀ ਦੇਣ ਪੰਜਾਬ ਵਿੱਚ ਐਮਐਸਪੀ ਦੇਣ ਦੀ ਕਿ ਹਾਂ ਜੇ ਤੁਹਾਡੀ ਕੋਈ ਪ੍ਰਾਈਵੇਟ ਅਦਾਰਾ ਜਾਂ ਕੋਈ ਨਹੀਂ ਚੱਕਦਾ ਤਾਂ ਤੁਹਾਡੀਆਂ ਫਸਲਾਂ ਮੈਂ ਚੱਕੂਗਾ ਜੇ ਉਹ ਐਮਐਸਪੀ ਨਹੀਂ ਦੇਣ